ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਨੇ? ਅੱਜ ਆਪਾਂ ਪੈਾਂਗੇ ਵਿਹੜੇ ਚ ਲੇਟਿਆ। ਦੇਖੋ, ਮੌਸਮ ਵਧੀਆ, ਲਾਈਟ ਗਈ ਹੋਈ ਹੈ ਤੇ ਆ ਜਾਓ ਲਾਈਵ ਦੇ ਵਿੱਚ, ਕਰੀਏ ਗੱਲਾਂ ਬਾਤਾਂ। ਕੌਣ ਕੌਣ ਆਨਲਾਈਨ ਬੈਠਾ, ਆ ਜਾਓ ਫਿਰ। ਆ ਜਾਓ, ਦੇਖਦੇ ਹਾਂ ਕੌਣ ਪਹਿਲਾਂ ਆਉਂਦਾ। ਲਓ ਜੀ, ਇੱਕ ਸੱਜਣ ਤੇ ਆ ਗਿਆ। ਅੱਜ ਆਪਾਂ ਵਿਹੜੇ 'ਚ ਲੇਟੇ ਪਿਆਂਗੇ। ਆਹ ਦੇਖੋ ਡੋਗੀ ਸਾਡੇ। ਅੱਜ ਉਹ ਲਾਈਟ ਗਈ ਹੋਈ ਹੈ। ਸਤਾਹਠ ਜਣੇ ਹੋ ਗਏ, ਲਾਈਵ ਨੂੰ ਸ਼ੇਅਰ ਕਰ ਦਿਓ। ਕੀ ਹਾਲ ਚਾਲ ਨੇ ਸਾਰਿਆਂ ਦੇ? ਹਨੇਰੀ ਕਰਕੇ ਲਾਈਟ ਭੱਜ ਗਈ। ਮੈਂ ਕਿਹਾ ਚਲੋ ਗੱਲਾਂ ਕਰਦੇ ਅੱਜ ਲਾਈਵ ਦੇ ਵਿੱਚ। ਬਾਹਰੇ ਪਏ ਆਪਾਂ, ਮੌਸਮ ਦੇਖੋ ਕਿੰਨਾ ਵਧੀਆ। ਬਹੁਤ ਵਧੀਆ ਜਿਹਾ ਠੰਡਾ ਜਿਹੜਾ ਮੌਸਮ ਆ, ਕਣੀਆਂ ਪੈ ਗਈਆਂ ਥੋੜੀਆਂ ਜਿਹੀਆਂ। ਯੂਰੋ ਆ ਥੱਕ ਗਏ ਚੌੜ ਕਰ ਕਰਕੇ ਥੱਕ ਗਏ ਯਾਰ। ਥੱਕਿਆ ਪਿਆ, ਥੱਕ ਗਏ ਆ ਲੈਣੇ ਪਿਆ। ਇਹਨਾਂ ਨੇ ਅੱਜ ਬਹੁਤ ਰੇਸਾਂ ਲਾਈਆਂ ਠੰਡ 'ਚ। ਕੌਣ ਕੌਣ ਜੁੜਿਆ ਲਾਈਵ ਦੇ ਵਿੱਚ, ਕਮੈਂਟ ਕਰਕੇ ਦੱਸਿਓ। ਲਾਈਕ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ। ਜੀ ਉਰੋਂ ਚੌੜ ਕਰਦੀ ਫਿਰਦੀ ਇੱਧਰ, ਉਹ ਫਿਰਦੀ ਆ ਵਿਹਲੀ।
ਉਹ ਬੈਠ ਗਈ ਜਾ ਕੇ। ਮੌਸਮ ਠੰਡਾ ਬਹੁਤ ਅੱਜ। ਉਹ ਉਹ ਇਕੱਲੀ ਰਹਿੰਦੀ ਆ ਉਹ। ਮੌਸਮ ਠੰਡਾ, ਉਹ ਵਿਹੜੇ ਵਿੱਚ ਐਸੇ ਲੇਟੇ ਹੋਏ ਅੱਜ ਅਸੀਂ। ਆਹ ਦੇਖੋ, ਤੇ ਸ਼ਰਾਰਤੀ ਬੰਦੇ ਮੰਜੇ ਤੇ ਪਏ ਨੇ। ਸਾਡੇ ਵਾਲੇ ਵੀ ਏਦਾਂ ਪੈਂਦੇ ਆ, ਕਮੈਂਟ ਕਰਕੇ ਦੱਸੋਗੇ। ਆ ਦੇਖੋ। ਐਚ ਆਰ ਸਿਕਸ ਪਾਣੀਪਤ ਵਾਲਾ, ਰਾਮ ਰਾਮ, ਜੈ ਰਾਮ ਜੀ ਕੀ। ਕੀ ਹਾਲ ਹੈ ਜੀ ਪਾਣੀਪਤ ਵਾਲਿਓ? ਆਹ ਦੇਖੋ ਸਾਡੇ ਜਾਨਵਰ ਘੈਂਟ ਨੇ ਪੂਰੇ, ਬਹੁਤ ਸ਼ਰਾਰਤਾਂ ਕਰਦੇ ਨੇ। ਹੋਰ ਸੁਣਾਓ, ਕੀ ਹਾਲ ਚਾਲ ਨੇ ਤੁਹਾਡੇ? ਸਭ ਠੀਕ ਠਾਕ ਹੈ, ਚੰਗੀ ਗੱਲ ਹੈ ਜੀ, ਸਭ ਠੀਕ ਠਾਕ ਹੋਵੇ। ਆ ਮੌਸਮ ਕਿੱਦਾਂ ਤੁਹਾਡੇ ਬਾਈ? ਸਾਡੇ ਨਾ ਅੱਜ ਲਾਈਟ ਭਜਾ ਰੱਖੀ ਆ, ਕਣੀਆਂ ਪੈ ਗਈਆਂ ਦੀਆਂ। ਆਪ ਬਤਾਓ? ਬਹੁਤ ਬੜੀਆ, ਬਹੁਤ ਬੜੀਆ ਜੀ। ਮੌਸਮ ਕਿੱਦਾਂ ਤੁਹਾਡੇ? ਹਾਂ, ਸਾਡੇ ਤਾਂ ਯਾਰ ਬਾਰਿਸ਼ ਹੋ ਗਈ ਸੀ, ਹਟ ਗਈ ਆ, ਹੁਣ ਕਣੀਆਂ ਪੈ ਗਈਆਂ ਸੀ ਤੇ ਹਨੇਰੀ ਆ ਗਈ ਸੀ। ਠੰਡੀ ਹਵਾ ਚੱਲ ਰਹੀ ਆ। ਅਸੀਂ ਵੀ ਤਾਂ ਹੀ ਬਾਹਰ ਹੀ ਲੇਟੇ, ਅੱਜ ਠੰਡੀ ਹਵਾ ਚੱਲ ਰਹੀ ਹੈ। ਵਿਹੜੇ 'ਚ ਮੰਜਾ ਡਾਹਿਆ ਹੋਇਆ। ਆ ਦੇਖੋ, ਆ ਸਾਡੇ ਉਹ ਜੂਰੋ ਬੈਠੀ ਹੈ। ਬਾਰਿਸ਼ ਕਾ ਮੌਸਮ ਹੋ ਰਹਾ ਹੈ। ਸੇਮ ਹੈ ਇੱਥੇ ਵੀ ਸਾਡੇ, ਪੂਰੀ ਠੰਡੀ ਹਵਾ ਚੱਲ ਰਹੀ ਹੈ। ਮੈਂ ਕਿਹਾ ਚੱਲ ਅੱਜ ਮੰਜਾ ਲੇਟਦਾ ਬਾਹਰ ਚ। ਆ ਦੇਖੋ, ਮੰਜੇ ਤੇ ਲੇਟੇ ਪਿਆ ਸੀ। ਇੱਕ ਆਹ ਪਿਆ ਸਾਡਾ ਲੇਟਿਆ। ਕੈਟ ਸਾਡੀ, ਕੈਟ ਦਿਖਾਵਾਂ, ਇੱਕ ਆਹ ਲੇਟੀ ਪਈ ਆ। ਬਹੁਤ ਸ਼ਰਾਰਤਾਂ ਕਰ ਗਏ ਨਾ, ਜਰੀਸਾਂ ਲਾ ਲਾ ਕੇ ਥੱਕ ਗਏ। ਉਹ ਗਿਆ ਇੱਕ ਇੱਧਰ, ਉਹ ਉਹ ਲੇਟ ਕੇ ਜਾ ਕੇ। ਆਹ ਦੇਖੋ ਕਿਵੇਂ ਦਮ ਚੜਾ ਰੱਖਿਆ। ਕਿਹੜਾ ਏਰੀਆ? ਸਾਡਾ ਸੰਗਰੂਰ ਏਰੀਆ ਜੀ, ਕੁਲਦੀਪ ਕੌਰ ਜੀ, ਸੰਗਰੂਰ।
ਐਚ ਆਰ ਪਾਣੀਪਤ ਵਾਲਾ, ਆਫਟਰਨੂਨ में बहुत गर्मी थी आज, ਬਾਹਰ ਨਿਕਲਾ ਤੋ ਪਤਾ ਚਲਾ। ਸਹੀ ਗੱਲ ਹੈ, ਬਹੁਤ ਜ਼ਿਆਦਾ। ਅਸੀਂ ਵੀ ਅੱਜ ਬਾਹਰ ਸੀਗੇ, ਸਾਰਾ ਦਿਨ ਕੰਮ ਕਰਦੇ ਸੀਗੇ ਤੇ ਪੂਰਾ ਗਰਮੀ। ਕੁਲਦੀਪ ਕੌਰ ਜੀ, ਤੁਸੀਂ ਕਿੱਥੋਂ ਭਾਈ? ਗਗਨਪ੍ਰੀਤ ਕੌਰ, ਨਵਾਂ ਸ਼ਹਿਰ ਵਿਲੇਜ ਵਿੱਚ ਪੈਂਦਾ ਪਿਆ ਅੰਕਲ ਜੀ। ਠੀਕ ਹੈ ਬੇਟਾ, ਹੁਣ ਬਾਰਿਸ਼ ਹੋ ਰਹੀ ਹੈ ਤੁਹਾਡੇ? ਅਸੀਂ ਦੁਆਬਾ ਏਰੀਆ, ਵਾਹ ਜੀ ਵਾਹ, ਦੁਆਬਾ ਏਰੀਆ, ਦੁਆਬਾ ਏਰੀਆ ਹੁਸ਼ਿਆਰਪੁਰ ਚ ਆ ਗਿਆ। ਇਧਰ ਹੁਸ਼ਿਆਰਪੁਰ ਵਾਲੀ ਸਾਈਡ ਆ ਗਿਆ ਦੁਆਬਾ। ਆ ਤੁਹਾਡੇ ਮੌਸਮ ਕਿੱਦਾਂ ਕੁਲਦੀਪ ਕੌਰ? ਆ ਦੇਖੋ, ਅੱਜ ਨਾ ਠੰਡ ਹੋ ਗਈ ਹੁਣ, ਉਹ ਪਿਆ ਲੇਟੇ। ਅਹ ਬਿਜਲੀ ਲਸ਼ਕਣ ਲੱਗੀ ਹੈ ਜ਼ੋਰ ਨਾਲ, ਬਾਰਿਸ਼ ਵੀ ਹੋ ਰਹੀ ਹੈ ਔਰ ਸਾਡੇ ਵੀ ਹੁਣ ਲਾਈਟ ਭੱਜ ਰਹੀ ਹੈ। ਦੇਖੋ ਯੂਰੋ, ਬਾਹਰ ਆ ਬੇਟਾ, ਬਾਹਰ ਆਓ, ਭੱਜ ਕੇ ਭੱਜ ਕੇ, ਹਾਂ ਬਾਹਰ ਆਓ, ਵੈਰੀ ਗੁੱਡ, ਬੈਠ ਜਾਓ ਇੱਥੇ, ਬੈਠੋ ਬੈਠੋ, ਬੈਠ ਜਾਓ, ਆ ਜਾਓ। ਜਲੰਧਰ ਕੋਲ, ਠੀਕ ਆ ਜੀ। ਕੀ ਕੰਮ ਕਰਦੇ ਹੋ ਤੁਸੀਂ? ਬਿਜਲੀ ਤਾਂ ਸਾਰੇ ਕਿਤੇ ਲਿਸ਼ਕਣ ਲੱਗ ਰਹੀ ਹੈ। ਜੂਰੋ, ਇੱਧਰ ਆ ਕੇ ਬੈਠ ਜਾ, ਇੱਥੇ ਬਹਿ ਜਾ। ਆਓ ਹੁਣ ਜਾ ਕੇ ਆਇਓ ਉਧਰ ਜੀ। ਆ ਵਧੀਆ, ਦੇਖੋ ਐ ਤਾਂ ਮੌਜ ਆ ਜੀ। ਆ ਆ ਇੱਥੇ ਆ ਕੇ ਹੁਣ ਲੇਟ ਖੁੱਲੇ ਘੁੰਮਦੇ ਰਹਿੰਦੇ ਆ ਸਾਰੀ ਰਾਤ। ਇਹ ਬੱਚਿਆਂ ਵਰਗੀਆਂ ਜਾਨਵਰ ਏਦਾਂ ਇਹ। ਅੱਜ ਅਸੀਂ ਲੇਟ ਹੋ ਗਏ, ਨਹੀਂ ਤਾਂ ਮਤਲਬ ਘੁੰਮ ਕੇ ਆਉਂਦੇ ਆ ਬਾਹਰੇ। ਗਗਨਪ੍ਰੀਤ ਕੌਰ, ਤੁਸੀਂ ਕੀ ਕੰਮ ਕਰਦੇ ਹੋ ਬੇਟਾ, ਪੜ੍ਹਾਈ?
ਡੌਗ ਪਤਾ ਕੀ ਚੱਕਰ ਆ, ਇੰਨੀ ਜਿਹੜਾ ਡੌਗ ਆ ਬੰਦੇ ਨੂੰ ਸਕਰੈਸ ਰੱਖਦਾ ਪੂਰਾ। ਤੁਸੀਂ ਜੇ ਬਾਹਰੋਂ ਜਿੱਦਾਂ ਦੇ ਵੀ ਆਉਂਦੇ ਹੋ, ਜੇ ਤੁਸੀਂ ਘਰੇ ਆ ਜਾਂਦੇ ਹੋ ਤਾਂ ਤੁਹਾਨੂੰ ਖੇਡ ਲਾ ਲੈਂਦੇ ਆ। ਆਹ ਦੇਖੋ, ਤੁਹਾਨੂੰ ਮੈਂ ਦੂਜਾ ਦਿਖਾਨਾ। ਆਹ ਦੇਖੋ, ਆਹ ਲੇਟਿਆ ਪਿਆ ਮੰਜੇ ਦੇ ਮੰਜੇ ਤੇ ਲੇਟਿਆ ਪਿਆ। ਇੱਕ ਹੋਰ ਹੈ, ਉਹ ਦੇਖੋ ਇੱਥੇ, ਉਹ ਲੇਟਿਆ ਪਿਆ। ਡੋਲੀ, ਉਹ ਉਹ ਸੌਂ ਗਿਆ ਜਾ ਕੇ, ਉਹ ਨਿੱਕਾ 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 ਜਿਹਾ ਉਹ ਜਮਾ। ਚਲੋ ਮੁਬਾਰਕਾਂ ਜੀ, ਮੁਬਾਰਕਾਂ। ਵਧੀਆ ਗੱਲਬਾਤ ਆ, ਮੈਨੂੰ ਬਹੁਤ ਵਧੀਆ ਲੱਗਦਾ ਇੱਦਾਂ ਜਦੋਂ ਕੋਈ ਵੀ ਅ, ਕਿੰਨੇ ਚਿਰ ਤੋਂ ਜੌਬ ਕਰ ਰਹੇ ਹੋ? ਲੈ ਜਾਓ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਏਰੀਏ 'ਚ ਆ ਕੇ ਗਏ ਸੀ ਹੁਣ। ਇੱਧਰ ਅੱਗੇ ਲੰਘੇ ਸੀਗੇ ਹੁਸ਼ਿਆਰਪੁਰ, ਉਹ ਕੀ ਬਣਿਆ ਚੌਹਾਲ ਦੇਖਣ ਵਾਲਾ ਉੱਥੇ ਬਹੁਤ ਵਧੀਆ ਪਿਕਨਿਕ ਵਾਸਤੇ ਬਣਿਆ ਹੋਇਆ, ਘੁੰਮ ਕੇ ਆਏ ਸੀਗੇ ਪਿੱਛੇ ਜਿਹੇ। ਅ, ਇਹ ਇਹਦਾ ਬੱਚਾ ਦੇ ਦਾਂਗੇ ਤੁਹਾਨੂੰ। ਆ ਦੇਖੋ, ਆਹ ਵਾਲਾ ਇੱਕ ਰੈੱਡ ਦਾ, ਰੈੱਡ ਕਲਰ। ਇੱਕ ਪਹਿਲਾਂ ਸਾਡੇ ਤੋਂ ਉੜੀਸਾ ਲੈ ਗਏ ਸੀ। ਅਹ, ਕੀ ਸਟੱਡੀ ਕਰਾਉਂਦੇ ਹੋ ਤੁਸੀਂ? ਯੂਰੋ, ਓ ਯੂਰੇ, ਅੰਦਰ ਨਹੀਂ ਬੈਠਿਆ ਜਾਂਦਾ ਇੱਥੇ। ਉਹ ਉੱਥੇ ਠੰਡਾ ਮੌਸਮ ਆ, ਉਹਨਾਂ ਨੂੰ ਵਧੀਆ ਲੱਗਦਾ। ਇਹ ਚਾਰ ਮਹੀਨੇ ਦਾ ਬੱਚਾ ਇਹ। ਮੈਥਮੈਟਿਕਸ, ਵਧੀਆ ਗੱਲਬਾਤ। ਮੰਨ ਲਓ ਮੈਥ, ਇੰਗਲਿਸ਼, ਇਹ ਇੰਟੈਲੀਜੈਂਟ ਬੰਦੇ ਹੁੰਦੇ ਆ ਜਿਹੜੇ ਇਹਨਾਂ ਨੂੰ ਪੜ੍ਹਾਉਂਦੇ ਆ। ਇੱਕ ਉਹ ਹੁੰਦੀ ਆ ਕਿ ਅ, ਔਖਾ ਵਿਸ਼ਾ ਜਾਂ ਕਿਹੜਾ ਹੁੰਦਾ ਇੱਕ ਹੋਰ, ਜਿੱਦਾਂ ਕਮਰਸ ਹੁੰਦੀ ਆ ਨਾ, ਉਹਨੂੰ ਕਹਿੰਦੇ ਆ ਜਾਂ ਸਾਇੰਸ ਹੋ ਗਈ, ਇਹ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਐਸ ਐਸ ਟੀ, ਠੀਕ ਹੈ ਜੀ।
ਵਧੀਆ ਗੱਲਬਾਤ ਆ ਜੀ। ਆ ਮੇਰੀ ਬੇਟੀ ਕਰ ਰਹੀ ਹੈ ਤਿਆਰੀ ਹੁਣ ਹੁਣ ਪੇਪਰ ਲਾ ਕੇ ਪਏ ਹੈਗੇ, ਹੁਣ ਪੇਪਰ ਨਹੀਂ ਹੋ ਰਿਹਾ ਨਾ, ਇਹਦੇ ਰੌਲੇ ਕਰਕੇ, ਗੌਰਮੈਂਟ ਦਾ ਰੌਲਾ ਚੱਲ ਰਿਹਾ। ਤੇ ਉਹਦੀ ਵੀ ਤਿਆਰੀ ਚੱਲ ਰਹੀ ਹੈ। ਉਹ ਉਹਨੇ ਫਾਈਨ ਆਰਟ ਕੀਤਾ। ਉਹ ਉਹ ਹੁਣ ਤਿਆਰੀ ਐਤਕੀ ਉਹਨੇ ਇਹ ਸੀਗਾ ਵੀ ਸ਼ਾਇਦ ਪੇਪਰ ਹੋਵੇ, ਪਰ ਐਤਕੀ ਸ਼ਾਇਦ ਆ ਵੀ ਪੇਪਰ ਨਾ ਹੋਵੇ, ਐਂ ਲੰਘ ਜਾਣਾ। ਹੁਣ ਤਾਂ ਜੋਬ ਵਾਸਤੇ ਧਰਨੇ ਲੱਗਣੋਂ ਤੋਂ ਹਟ ਗਏ। ਪਹਿਲਾਂ ਧਰਨੇ ਜੋਬ ਵਾਸਤੇ ਲੱਗਦੇ ਸੀਗੇ ਤੇ ਹੁਣ ਧਰਨੇ ਲੱਗਦੇ ਆ ਕਿ ਭੁੱਕੀ ਦੇ ਠੇਕੇ ਖੋਲ੍ਹੋ, ਭੁੱਕੀ ਬੀਜਣ ਲਾਓ, ਸ਼ਰਾਬ ਸਸਤੀ ਕਰੋ, ਹਨਾ ਜੀ। ਇਹ ਚੀਜ਼ਾਂ ਹੋ ਗਈਆਂ ਹੁਣ। ਦੂਜੀ ਗੱਲ ਸਟੱਡੀ, ਮਤਲਬ ਬੱਚੇ ਪੜ੍ਹਾਈ ਛੱਡ ਗਏ, ਪੜ੍ਹਾਈ ਪੜੂਈ ਵਾਲਾ ਤਾਂ ਕੰਮ ਖਤਮ ਹੋ ਗਿਆ। ਹੁਣ ਇੱਕ ਵੀ ਧਰਨਾ ਨਹੀਂ ਲੱਗਿਆ ਹੈ ਜਿਹੜਾ ਮੰਨ ਲਓ ਕੋਈ ਰੁਜ਼ਗਾਰ ਵਾਸਤੇ ਲੱਗਿਆ ਹੋਵੇ। ਇੱਕ ਦਿਨ ਕਿਸੇ ਬੀਬੀ ਨੇ ਕਮੈਂਟ ਕਰਿਆ ਹੈਗਾ ਵੀ, ਮੈਂ ਕਿਹਾ ਵੀ ਚਾਹੇ ਦੀ ਭੁੱਕੀ ਬੀਜੋ, ਮਤਲਬ ਬੰਦੇ ਹੋਣਗੇ ਤਾਂ ਅਮਲੀ। ਉਹ ਗਲਤ ਬੋਲਣ ਲੱਗ ਗਈ। ਮੈਂ ਕਿਹਾ ਵੀ ਜੇ ਤੈਨੂੰ ਤੇਰੇ ਘਰ ਵਾਲਾ ਅਮਲੀ ਮਿਲ ਜੇ ਫੇਰ ਬਈ? ਕਹਿੰਦੀ ਐਂ ਕਿਉਂ ਕਹਿੰਦੇ ਹੋ? ਮੈਂ ਫਿਰ ਮੰਨ ਲਓ ਜਦ ਤੇਰੀ ਬੇਟੀ ਹੋਵੇ, ਤੂੰ ਉਹਨੂੰ ਅਮਲੀ ਦੇ ਨਾਲ ਵਿਆਹ ਦੇਂਗੀ? ਫਿਰ ਚੀਕਾਂ ਮਾਰਨ ਲੱਗ ਗਈ। ਏਦਾਂ ਹੀ ਲਾਈਵ ਚਲਾ ਰੱਖਿਆ ਸੀ ਮੈਂ। ਉਹ ਕਹਿਣ ਲੱਗੀ, ਐਵੇਂ ਗੱਲ ਚੱਲ ਪਈ ਜਿੱਦਾਂ ਆਪਾਂ ਹੁਣ ਤੁਹਾਨੂੰ ਕਹਿ ਤਾ ਵੀ ਇਹ ਚੀਜ਼ਾਂ ਵਾਸਤੇ ਧਰਨੇ ਲੱਗ ਰਹੇ ਆ। ਮਤਲਬ ਜਿਹੜੇ ਮੇਨ ਕਾਰਜ ਨੇ ਸਾਰੇ ਬੰਦ ਹੋ ਗਏ। ਕੋਈ ਨਹੀਂ ਏਦਾਂ ਦੀ ਗੱਲ ਹੈਗੀ ਗੱਲਬਾਤ। ਕਿੰਨੇ ਮੁੱਦੇ ਦਬ ਗਏ। ਆਹ ਕੀ ਲਗਾਤਾ ਤੁਸੀਂ ਨੇ? ਤੁਸੀਂ ਪਹਿਲਾਂ ਰੱਖਿਆ ਜੀ ਡੌਗ ਕੋਈ?
ਤੂੰ ਪੈ ਜਾ ਭਾਈ। ਆ ਦੇਖੋ, ਪੂਰਾ ਠਿੱਠ ਕਰਦੇ ਨੇ ਰਾਤ ਤੱਕ ਇਹ, ਜਦ ਤੱਕ ਮੈਂ ਸੌਂਦਾ ਨਹੀਂ। ਆ ਇਹਨਾਂ ਨੇ ਦੇਖਿਓ ਕਿੱਦਾਂ ਜੂੰਡੇ ਪੜ ਪੜ ਕੇ ਇੱਕ ਦੂਜੇ ਦੇ। ਆ ਭੋਲੀ ਹੈ ਬਹੁਤ ਜ਼ਿਆਦਾ। ਆ ਮੇਰੇ ਕੋਲ ਹੈਗੀ। ਆ ਦਿਖਾ, ਮੂੰਹ ਦਿਖਾ ਵੀ ਇੱਧਰ, ਮੂੰਹ ਦਿਖਾ, ਮੂੰਹ ਦਿਖਾ, ਪਲਟ ਕੇ, ਪਲਟ ਕੇ, ਇੱਧਰ, ਇੱਧਰ, ਹਾਂ ਇੱਧਰ ਪਲਟ, ਪਲਟ ਮਾਰ ਕੇ। ਵਾਈਟ ਕਲਰ ਦਾ। ਉਰੇ ਪੁੱਤ, ਇੱਧਰ ਆ ਜਾ, ਮੇਰੇ ਕੋਲ ਆ ਜਾ, ਆ ਜਾ। ਔਖੀ ਹੋ ਰਹੀ ਹੈ? ਕੀ ਹੋ ਰਿਹਾ? ਕੱਟ ਖਾ ਲੈਂਦੀ। ਇਹ ਇਹ ਮਤਲਬ ਸਾਰਿਆਂ ਨੂੰ ਗੇੜਾ ਦਿੰਦੇ, ਨਿੱਕੀ ਜਿਹੀ ਆ। ਦੇਖੋ ਇੱਧਰ, ਉਰੇ ਪੈ ਜਾ। ਆ ਦੇਖੋ, ਇਹ ਨਿੱਕੀ ਜਿਹੀ ਨੇ ਜ਼ਿਆਦਾ ਖਾ ਲਿਆ, ਹੁਣ ਤੰਗ ਹੋ ਰਹੀ ਹੈ। ਪੈ ਜਾ, ਪੈ ਜਾ, ਪੈ ਜਾ। ਹੂੰ ਆ ਦੇਖੋ, ਪੈ ਜਾ, ਪੈ ਜਾ, ਪੈ ਜਾ। ਇੱਕ ਇਸ ਤੋਂ ਵੀ ਨਿੱਕਾ ਜਿਹਾ ਉਹ ਬੈਠਾ। ਅੱਜ ਲੇਟ ਆਏ ਆ ਵੀਰ ਅਸੀਂ, ਪਤਾ ਕੀ ਹੁਣ ਆ ਕੇ ਆਹ ਲਾਈਟ ਭੱਜ ਗਈ ਫਿਰ। ਨਹੀਂ, ਉਹ ਇੱਥੇ ਸਾਰੇ ਇਹਦਾ ਟੱਪਦੀ ਰਹਿੰਦੀ ਹੈ। ਇਹਨਾਂ ਨੇ ਚੌੜ ਕਰ ਕਰਕੇ ਇਹਨੂੰ ਦਮ ਚੜ ਗਿਆ ਜ਼ਿਆਦੇ। ਆਹ ਦੇਖੋ, ਇਹਨਾਂ ਦੇ ਵਾਲ ਐਵੇਂ ਫੜ ਫੜ ਕੇ ਇੱਕ ਦੂਜੇ ਦੇ ਖਿੱਚ ਜੂੰਡੇ। ਤੇ ਆਹ ਆਹ ਦੇਖੋ, ਬੱਤੀਆਂ ਬਣਾਤੀ ਇਹਨਾਂ ਦੀਆਂ। ਇਹ ਕੱਲਾ ਕੱਲਾ ਵਾਲ ਸੀ ਤਾਂ ਮੈਂ ਸਵੇਰੇ ਬਰੱਸ਼ ਕਰਕੇ ਜਾਂਦਾ ਹੁੰਦਾ ਡੇਲੀ। ਇਹਨਾਂ ਨੇ ਭਜਾ ਇੱਕ ਦੂਜੀ ਦੇ। ਉਹ ਵੱਡੀ ਹੈ ਜਿਹੜੀ, ਉਹ ਉਹ ਸਤਾ ਆਉਂਦੀ ਹੈ ਇਹਨੂੰ, ਉਹ ਬੈਠੀ ਹੈ ਜਿਹੜੀ, ਉਹ ਹੈਗੀ ਤਾਂ ਚਾਰ ਕੁ ਮਹੀਨੇ ਦੀ ਆ। ਗੋਰਾ ਸੰਧੂ, ਹਾਂਜੀ ਕਿਵੇਂ ਹੋ? ਬਹੁਤ ਵਧੀਆ ਜੀ ਸੰਧੂ ਸਾਹਿਬ, ਕੀ ਹਾਲ ਚਾਲ ਨੇ? ਇਹ ਸਾਡੇ ਫੌਜੀ ਭਰਾ ਆ ਗਏ। ਹੋਰ ਸੁਣਾਓ, ਡਿਊਟੀ ਕਰ ਰਹੇ ਹੋ? ਬੰਦੇ ਨਾਲੋਂ ਸਾਰੀਆਂ ਚੀਜ਼ਾਂ ਵਧੀਆ ਹੁੰਦੀਆਂ ਨੇ ਮੈਡਮ, ਪਤਾ ਕੀ ਹੈ ਨਾ, ਇਹ ਬੰਦੇ ਦੇ ਵਿੱਚ ਗਿਰਾਵਟ ਆ ਰਹੀ ਹੈ। ਜਿਹੜਾ ਜਾਨਵਰ ਹੈ ਕੋਈ ਵੀ ਤੁਸੀਂ ਰੱਖ ਲਓ, ਉਹ ਤੁਹਾਡੇ ਨਾਲੋਂ ਜ਼ਿਆਦਾ ਤੁਹਾਡਾ ਪਿਆਰ ਕਰੂਗਾ। ਕਿਰਪਾ ਜੀ, ਚਲੋ ਕਿਰਪਾ ਹੀ ਬਣੀ ਰਹੇ ਜੀ, ਵਧੀਆ। ਬਹੁਤ ਜ਼ਿਆਦਾ ਤੁਹਾਡੇ ਨਾਲੋਂ ਵੱਧ ਕਰੂਗਾ, ਮਤਲਬ ਸਕ੍ਰੈਸਲੈਸ ਰੱਖੂਗਾ ਤੁਹਾਨੂੰ ਜਿੰਨਾ ਮਰਜ਼ੀ ਹੈ। ਬੰਦਾ ਤੁਹਾਡੀ ਜੇਬ ਕਨੀ ਦੇਖੂਗਾ, ਇਹ ਤੁਹਾਡੇ ਪੈਰਾਂ ਕਨੀ ਦੇਖੂਗਾ, ਇੰਨਾ ਫਰਕ ਹੈ। ਇਹਨੂੰ ਤੁਹਾਡੀ ਜੇਬ ਨਾਲ ਕੋਈ ਲਗਾਓ ਨਹੀਂ ਹੁੰਦਾ ਕਿ ਜਦੋਂ ਜੀ ਜਾਓਗੇ ਤੁਹਾਡੇ ਪੈਰਾਂ 'ਚ ਡਿੱਗੂ।
ਇਹ 'ਚ ਖਾਸੀਅਤ ਹੁੰਦੀ ਹੈ। ਇਹ ਇੰਨਾ ਮੈਨੂੰ ਤਾਂ ਨਹੀਂ ਲੱਗਦਾ ਵੀ ਤੁਸੀਂ ਬੰਦੇ ਨੂੰ ਜਿੰਨਾ ਮਰਜ਼ੀ ਪਿਆਰ ਕਰ ਲਓ, ਜਿੰਨਾ ਮਰਜ਼ੀ ਉਹਦਾ ਫਾਇਦਾ ਕਰ ਲਓ, ਕਿਤੇ ਨਾ ਕਿਤੇ ਨਾ ਉਹ ਅੰਦਰੋਂ ਰੱਖ ਲੈਂਦਾ ਯਾਰ ਵੀ ਇਹ ਇੱਕ ਜਿੱਦੇ ਇੱਕ ਕੰਮ ਨੂੰ ਤੁਸੀਂ ਜਵਾਬ ਦੇ ਦੋਗੇ, ਉਦੇ ਉਹ ਨਾਰਾਜ਼ ਹੋ ਜਾਊਗਾ ਵੀ ਇਹ ਮੇਰੇ ਨਾਲ ਇਹਨੇ ਵਧੀਆ ਨਹੀਂ ਕਰਿਆ ਹੈਗਾ। ਇਹਨੂੰ ਤੁਸੀਂ ਮਾਰੋਗੇ ਤਾਂ ਵੀ ਤੁਹਾਡੇ ਪੈਰਾਂ 'ਚ ਡਿੱਗੂਗਾ, ਕਿਉਂਕਿ ਇਹਨਾਂ ਨੂੰ ਪਤਾ ਵੀ ਮੈਨੂੰ ਰੋਟੀ ਪਾਉਂਦਾ ਇਹ। ਇਹ ਡੌਗ ਦੇ ਵਿੱਚ ਹੁੰਦਾ, ਉਹਨੂੰ ਘੂਰੋਗੇ ਤੁਸੀਂ ਤਾਂ ਵੀ ਤੁਹਾਡੇ ਕੋਲੇ ਆ ਜਾਊਗਾ। ਪੈ ਜਾਓ, ਪੈ ਜਾਓ, ਪੈ ਜਾਓ, ਪੈ ਜਾਓ, ਕੁਛ ਨਹੀਂ ਹੈਗਾ। ਅਲਰਟ ਇੰਨੇ ਆ, ਮਾੜਾ ਜਿਹਾ ਕਿਤੇ ਕੋਈ ਇੰਨੀ ਦੂਰ ਸੜਕ ਹੈ ਇੱਥੋਂ, ਉੱਥੋਂ ਆਵਾਜ਼ ਆ ਜੇ ਤਾਂ ਰੌਲਾ ਪਾਉਂਦੇ ਆ ਪੂਰਾ, ਪੂਰਾ ਐਕਸ਼ਨ ਲੈਂਦੇ ਆ ਨਾਲ ਦੀ ਨਾਲ। ਨਾ ਬਈ ਨਾ। ਫੌਜੀ ਸਾਹਿਬ, ਡਿਊਟੀ ਕਰ ਰਹੇ ਹੋ ਜਾਂ ਅੱਜ ਰੈਸਟ ਮਾਰ ਰਹੇ ਹੋ? ਆਜੋ, ਜੁੜ ਜਾਓ ਲਾਈਵ ਦੇ ਵਿੱਚ, ਸੁਣਾਓ ਗੱਲਬਾਤ, ਐਡ ਕਰ ਲਓ। ਕਿ ਡਿਊਟੀ ਕਰ ਰਹੇ ਹੋ? ਕਰੋ ਗੱਲਾਂ ਬਾਤਾਂ ਬਾਕੀਆਂ ਨਾਲ, ਅਸੀਂ ਵੀ YouTube ਤੇ ਵੀਡੀਓ ਦੇਖ ਲਈਏ। ਦੇਖੋ ਬੇਟਾ, ਧੰਨਵਾਦ, welcome ਸਾਡੇ ਚੈਨਲ ਤੇ ਤੁਸੀਂ ਆਏ, ਬਹੁਤ ਵਧੀਆ ਲੱਗਿਆ। ਚੰਗੀ ਗੱਲਬਾਤ ਹੋਈ ਤੁਹਾਡੇ ਨਾਲ, ਬਹੁਤ ਵਧੀਆ ਲੱਗਿਆ। ਬਾਕੀ ਨਹੀਂ, ਲੋਕ ਇੱਥੇ ਬਕਵਾਸ ਬਕਵਾਸ ਕਮੈਂਟ ਬਹੁਤ ਕਰਦੇ ਆ ਇੱਦਾਂ ਦੇ ਊਟ ਪਟਾਂਗ। ਮੇਰੇ ਚੈਨਲ ਦੇ ਉੱਤੇ ਵਾਧੂ ਵੀਡੀਓ ਪਈਆਂ ਕੁੱਤਿਆਂ ਦੀਆਂ। ਮੈਂ ਜ਼ਿਆਦਾਤਰ ਡੌਗ ਦੀ ਕਵਰੇਜ ਕੀਤੀ ਹੋਈ ਆ ਤੁਹਾਡੇ ਜਲੰਧਰ ਦੀ, ਨਵਾਂ ਸ਼ਹਿਰ ਦੀ। ਜਲੰਧਰ ਦੇ ਵਿੱਚ ਸ਼ੋਅ ਹੋਇਆ ਸੀ ਇਸ ਵਾਰੀ ਜਿਹੜਾ, ਉਹ ਵੀ ਕੀਤਾ ਹੈ। ਆਰਬ ਵੜਿੰਗ, ਹਾਏ, ਹਾਂਜੀ ਆਰਬ ਜੀ, ਕੀ ਹਾਲ ਚਾਲ ਹੈ? ਹੋਰ ਸੁਣਾਓ, ਕਿਵੇਂ ਹੋ? ਕਿੱਥੋਂ ਲਾਈਵ ਦੇ ਵਿੱਚ ਜੁੜੇ ਹੋ? ਨਹੀਂ ਰਾਜੇ, ਸੋਚਣਾ ਦਾ ਤਾਂ ਕੋਈ ਮੈਟਰ ਹੀ ਨਹੀਂਗਾ। ਚਲੋ ਉਹ ਤਾਂ ਆਪਾਂ ਚੱਲਦੇ ਰਹਿੰਦਾ, ਵੈਸੇ ਗੱਲਾਂ ਕਰ ਰਹੇ ਵੀ ਵਾਧੂ। ਇੱਕ ਇੱਕ ਇਹੋ ਜਿਹੀ ਵੀਡੀਓ ਪਾਈ ਹੈ ਮੈਂ, ਉਹ ਚੱਲੀ ਇੱਕ ਮਿਲੀਅਨ ਪਲੱਸ ਕਰ ਗਈ। ਉਹਦੇ ਇੱਕ ਵੀ ਚੱਜ ਦਾ ਕਮੈਂਟ ਨਹੀਂ ਕੀਤਾ ਹੋਇਆ ਇੱਕ ਵੀ। ਵਾਧੂ ਭਕਾਈ ਮਾਰਦੇ ਆ।
ਆਪਾਂ ਤਾਂ ਆਪਣੇ ਕੰਮ 'ਚ ਮਸਤ ਰਹੀਦਾ, ਬੰਦਿਆਂ ਨਾਲ ਘੱਟ ਬਣਦੀ ਆ। ਮੈਂ ਤਾਂ ਲਾਈਵ ਦੇ ਵਿੱਚ ਕਹਿੰਦਾ ਕੁੱਤਿਆਂ ਨਾਲ ਆਪਣੇ ਆੜੀ ਵਾਧੂ ਆ। ਆਹ ਦੇਖ ਲਓ, ਆਹ ਨਾਲ ਹੀ ਪੈ ਜਾਂਦੇ ਇੱਧਰ ਸਾਈਡ ਤੇ ਆ ਕੇ। ਮੈਂ ਤਾਂ ਬਾਹਰ ਪਿਆ ਹੁੰਦਾ ਇੱਥੇ ਵਿਹੜੇ ਦੇ ਵਿੱਚ, ਇੱਥੇ ਹੀ ਲਿਟ ਜਾਂਦੇ ਆ ਕੇ ਸਾਰੇ, ਹੌਲੀ ਹੌਲੀ ਇੱਥੇ ਆ ਜਾਣਗੇ। ਇਹ ਅਸਲੀਅਤ ਦੇ ਵਿੱਚ ਇਹ ਪਿਆਰ ਕਰਦੇ ਆ ਇਨਸਾਨ ਨੂੰ, ਇਨਸਾਨ ਨਹੀਂ ਮਤਲਬ ਹੈਗਾ ਇੱਦਾਂ ਦਾ ਜਿੰਨਾ ਇਹ ਰੱਖਦੇ ਨੇ। ਤਾਂ ਕਰਕੇ ਆ, ਬਾਕੀ ਵਧੀਆ। ਜਲੰਧਰ ਤੁਹਾਡੇ ਇਸ ਵਾਰੀ ਸ਼ੋਅ ਹੋਇਆ ਸੀਗਾ, ਇੱਧਰ ਪਰੇ ਸਾਈਡ ਜੀ ਤੇ, ਕੀ ਨਾਂ ਸੀ ਪਤਾ ਨਹੀਂ ਕਾਲਜ ਦਾ, ਉਹਦੇ ਵਿੱਚ ਹੋਇਆ ਸੀਗਾ। ਹਾਂਜੀ ਅਰਬ ਜੀ, ਹਾਏ ਕਹਿ ਕੇ ਕਿੱਧਰ ਲੰਘ ਗਏ ਤੁਸੀਂ, ਬੋਲੇ ਨਹੀਂ ਮੁੜ ਕੇ। ਗੋਰਾ ਸੰਧੂ ਜੀ ਕਹਿੰਦੇ ਬਰੀਡਿੰਗ ਦਾ ਤੇ ਦਿਨੋਂ ਦਿਨ ਕੰਮ ਪਿੱਟਦਾ ਜਾ ਜਾਂਦਾ ਏ ਮੈਨੂੰ ਲੱਗਦਾ। ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਦੋ ਸਾਲ ਤੁਸੀਂ ਦੇਖਿਓ, ਦੋ ਸਾਲਾਂ ਦੇ ਵਿੱਚ ਚੀਕ ਨਿਕਲ ਜਾਣੀ ਆ ਡੌਗ ਲੈਣ ਵਾਲਿਆਂ ਦੀ, ਜਿਹੜੇ ਬਰੀਡਿੰਗ ਕਰਦੇ ਨੇ, ਜੋ ਵੀ ਕਰਦੇ ਨੇ, ਚੀਕ ਕਢਾ ਦੇਣੀ ਹੈਗੀ। ਐਦਾਂ ਦਾ ਹਾਲਾਤ ਬਣ ਗਏ ਸੰਧੂ ਸਾਹਿਬ, ਕਿਉਂਕਿ ਇਹਦੇ ਵਿੱਚ ਖੱਚ ਬਹੁਤ ਪੈ ਗਈ, ਮਿਕਸ ਬਰੀਡ ਕਰਕੇ ਜ਼ਿਆਦਾ ਹੋ ਗਿਆ ਥੋੜ੍ਹਾ ਕੰਮ। ਉਹ ਫਿਰ ਜਿਹੜਾ ਚੰਗਾ ਬਰੀਡਰ ਆ ਉਹਦੇ 'ਚ ਰਗੜਾ ਪਊਗਾ, ਪਰ ਜੇ ਝੱਲ ਗਿਆ ਉਹ ਤੋਂ ਬਾਅਦ ਉਹਦੇ ਉਹਦਾ ਨੰਬਰ ਵੀ ਉਹਦੀ ਆਊਗਾ। ਜਿਹਦੇ ਕੋਲ ਕੁਆਲਿਟੀ ਹੈ ਉਹਨੂੰ ਕੋਈ ਫਰਕ ਨਹੀਂ ਪੈਂਦਾ, ਬਸ ਥੋੜ੍ਹਾ ਜਿਹਾ ਸਬਰ ਕਰਨਾ ਪਊਗਾ, ਦੋ ਸਾਲ ਵੇਟ ਕਰੋ। ਬਿਲਕੁਲ ਜੀ, ਸਮ ਮੈਂ ਇੱਕ ਚੀਜ਼ ਦੇਖਦਾ ਹੁੰਦਾ, ਕੱਲ੍ਹ ਮੈਨੂੰ ਕੋਈ WhatsApp 'ਤੇ ਮੈਸੇਜ ਆਇਆ ਵੀ ਆਹ ਮੈਨੂੰ ਕੋਈ ਇੱਕ ਤਾਂ ਵਧੀਆ ਚਾਹੀਦਾ ਜੀ ਡੌਗ, ਠੀਕ ਆ ਜੀ, ਉਹਦਾ ਇੱਦਾਂ ਦਾ ਫੇਸ ਹੋਵੇ, ਇੱਦਾਂ ਦਾ, ਉਹ ਮਤਲਬ ਜੈਨੂਅਨ ਬਰੀਡ ਆ। ਇਹ ਮੈਨੂੰ ਤਾਂ ਇੱਕ ਪੰਤਾਲੀ ਸੌ ਦਾ ਦਿੰਦੇ ਸੀ, ਮੈਂ ਫਿਰ ਤੁਸੀਂ ਲੈ ਲੈਂਦੇ ਜੀ। ਇੱਦਾਂ ਦੀਆਂ ਗੱਲਾਂ ਬਾਤਾਂ ਨੇ ਵੀ ਕੁਆਲਿਟੀ ਤੁਸੀਂ ਆਪਣੇ ਮੁਤਾਬਕ ਦੀ ਭਾਲਦੇ ਹੈਗੇ ਆ ਲੋਕ। ਰੱਬ ਤੁਹਾਡਾ ਭਲਾ ਕਰੇ ਵੀ ਪੈਸੇ ਵੀ ਆਪਣੇ ਮਤਲਬ ਦੇ। ਇਹ ਇਹਦੇ ਇਹ ਚੱਕਰ ਬਹੁਤ ਜ਼ਿਆਦਾ ਪੈ ਰਿਹਾ। ਮਗਰੋਂ ਜਿਹੋ ਜਿਹਾ ਮਰਜ਼ੀ ਬਣ ਜੇ, ਉਹ ਚੱਕਰ ਨਹੀਂ, ਪਹਿਲਾਂ ਕਹਿ ਦੇਣੇ ਵੀ ਸਾਨੂੰ ਤਾਂ ਜੀ ਸੱਤ ਹਜ਼ਾਰ ਦਾ ਜਰਮਨ ਮਿਲ ਗਿਆ, ਬਸ ਖੁਸ਼ ਹਾਂ ਅਸੀਂ, ਬਹੁਤ ਵਧੀਆ ਜੀ, ਇਹ ਆ ਵੋ ਆ। ਉਹ ਬਾਅਦ ਦੇ ਵਿੱਚ ਕੁਛ ਹੋਰ ਬਣ ਜਾਂਦਾ, ਫਿਰ ਪਿੱਟੀ ਜਾਂਦੇ ਆ ਜੀ ਸਾਡੇ ਨਾਲ ਠੱਗੀ ਹੋ ਗਈ ਜੀ, ਐਂ ਹੋ ਗਿਆ। ਉਹ ਇਹ ਰੌਲਾ ਫਿਰ ਬਾਅਦ ਦੇ ਵਿੱਚ ਪੈਂਦਾ ਰਹਿੰਦਾ।
ਸਮਝ ਸਮਝ ਹੁਣ ਜਾਂ ਤਾਂ ਮੰਨ ਲਓ ਨਾ ਤਾਂ ਕੁਆਲਿਟੀ ਦੇਖਣ ਜਿਹੜਾ ਖਰੀਦਣ ਵਾਲਾ ਨਾ ਵੀ ਪੈਸੇ ਘੱਟ ਚਾਹੀਦੇ ਨੇ ਬਸ। ਉਹ ਚੱਕਰ ਕਰਕੇ ਬਹੁਤ ਜ਼ਿਆਦਾ ਲੋਕਾਂ ਨੇ ਫਿਰ ਦੂਜੇ ਰੋਡ ਚੁਕਾ ਰੱਖਿਆ ਕੰਮ, ਇੱਧਰੋਂ ਚੱਕਿਆ ਉੱਧਰ, ਇੱਧਰੋਂ ਚੱਕਿਆ ਇੱਧਰ। ਉਹ 'ਚ ਕੁਆਲਿਟੀ ਖਤਮ ਹੋਈ ਜਾਂਦੀ ਹੈ ਦਿਨੋਂ ਦਿਨ। ਹੁਣ ਤੁਸੀਂ ਪੈਸੇ ਲਾਇਆ, ਤੁਹਾਨੂੰ ਪਤਾ ਹੈ ਮੀਟਿੰਗ ਦੇ ਉੱਤੇ ਕੁਆਲਿਟੀ ਦੇ ਚੱਕਰ 'ਚ, ਤੇ ਪਰ ਜਨਤਾ ਕਿੱਦਾਂ ਦਾ ਰਿਜ਼ਲਟ ਦੇ ਰਹੀ ਹੈ ਤੁਸੀਂ ਦੇਖ ਲਓ। ਤੁਸੀਂ ਕਹਿੰਦੇ ਹੋ ਸਮਝ ਹੈ ਨਹੀਂ, ਮੈਨੂੰ ਲੱਗਦਾ ਵੀ ਜ਼ਿਆਦਾ ਸਿਆਣੇ ਹੋ ਗਏ। ਸਭ ਦਾ ਦਿਮਾਗ ਤੇਜ਼ ਆ ਹੁਣ। ਹਾਂਜੀ, ਸੰਧੂ ਸਾਹਿਬ ਹੈਗੇ ਕਿ ਲੰਘ ਗਏ? ਠੀਕ ਹੈ ਨਾ ਵੀ ਉਹ ਕਹਿਣ ਦਾ ਮਤਲਬ ਮੇਰਾ ਇਹ ਹੈ ਵੀ ਜਨਤਾ ਕਹਿੰਦੀ ਵੀ ਸਾਨੂੰ ਜੇ ਤਾਂ ਤੁਸੀਂ ਘੱਟ ਰੁਪਏ ਲੈ ਲਓ ਫਿਰ ਤਾਂ ਬਰੀਡ ਵਧੀਆ, ਉਹ ਕੰਮ ਹੈ, ਮਗਰੋਂ ਜੋ ਮਰਜ਼ੀ ਹੋਵੇ। ਪਹਿਲਾਂ ਇਹਨਾਂ ਨੂੰ ਜੋ ਮਰਜ਼ੀ ਕਹੀ ਜਾਓ ਵੀ ਤੁਸੀਂ ਇੰਨੇ ਰੁਪਈਏ ਲਾ ਕੇ ਇੱਕ ਕੁਆਲਿਟੀ ਦੇ ਰਹੇ ਹੋਗੇ, ਉਹ ਨਹੀਂ ਦੇਖਦੇ। ਅਜੇ ਲਾਈਟ ਦਾ ਕੱਟ ਵੱਜ ਰਿਹਾ ਹਨੇਰੀ ਆਉਣ ਕਰਕੇ।
ਇੱਕ ਮਿੰਟ ਜੀ, ਮੈਂ ਦੁਬਾਰਾ ਲਾਈਵ ਹੁੰਦਾ, ਥੋੜਾ ਜਿਹਾ ਕੰਮ ਕਰਿਆ ਹੋਵੇ ਤਾਂ।